ਦੇਖਿਆ ਜਦ ਵਰਖਾਦ ਪੈਨੀ ਹੈ ਜੇ ਹੋ ਰਹੀ ਹੈ ਸਾਡੀਆਂ ਜਿਹੜਾ ਨੇ ਕਿੰਨੀ ਕੁ ਫਸਲ ਲਈ ਲਾਹੇਵੰਦ ਹੈ ਕਿੰਨਾ ਕੁ ਨੁਕਸਾਨ ਹੈ ਦੇਖੋ ਹੱਲੇ ਤੱਕ ਜਿੰਨੀ ਕੁ ਵਰਖਾਤ ਹੋਈ ਆ ਹੱਲੇ ਇਹ ਮੈਂ ਸਮਝਦਾ ਲਾਹੇਵੰਦ ਹੈ ਆ ਫਸਲ ਵਾਸਤੇ ਮੌਸਮ ਵਾਸਤੇ ਵਾਤਾਵਰਨ ਵਾਸਤੇ ਇਹ ਸਾਰਿਆਂ ਵਾਸਤੇ ਹਜੇ ਲਾਹੇਵੰਦ ਹੈ ਹਾਂ ਜੇ ਇਹ ਲਗਾਤਾਰ ਰੁਟੀਨ ਚ ਚੱਲਦੀ ਆ 2-4 ਦਿਨ ਤੇ ਫਿਰ ਫਸਲ ਦਾ ਨੁਕਸਾਨ ਵੀ ਹੋਏਗਾ ਕਿਉਂਕਿ ਜਦੋਂ ਝੋਨੇ ਵਾਲੇ ਵੱਡਾਂ ਦੇ ਵਿੱਚ ਕਣਕਾਂ 'ਚ ਪਾਣੀ ਖੜ ਜਾਂਦਾ ਫਿਰ ਕਣਕਾਂ ਜਿਹੜੀਆਂ ਪੀੜੀਆਂ ਪੈਣੀਆਂ ਕਈ ਜਗ੍ਹਾ ਨੀਵੇਂ ਥਾਈ ਫਸਲ ਫੇ ਮਰਨੀ ਸ਼ੁਰੂ ਹੋ ਜਾਂਦੀ ਕਣਕ ਦੀ ਸੋ ਇਸ ਕਰਕੇ ਹਜੇ ਤੱਕ ਜਿਹੜੀ ਨਮੀ ਆ ਇਹਦੀ ਲੋੜ ਵੀ ਸੀ ਤੇ ਇਹ ਹਜੇ ਲਾਹੇਵੰਦ ਹੈ ਮੇਰੀ ਜਿੱਦਾਂ ਬੀਤੇ ਨੇ ਧੁੰਦ ਵੜੀ ਪਈ ਆ بڑا ਨੁਕਸਾਨ ਹੋਇਆ ਐਕਸੀਡੈਂਟ ਹੋਇਆ ਧੁੰਦ ਨੂੰ ਵੀ ਫਰਕ ਪਊਗਾ ਜ਼ਮੀਨ ਦੇ ਨਾਲ ਵੀ ਨਹੀਂ ਨਹੀਂ ਦੇਖੋ ਧੁੰਦ ਤਾਂ ਮੈਨੂੰ ਜੋ ਲੱਗਦਾ ਧੁੰਦ ਤਾਂ ਵਧੇਗੀ ਹਜੇ ਆਹ ਦਿਨ ਜਿਹੜੇ ਆ ਜਦੋਂ ਨਮੀ ਵੱਧਦੀ ਆ ਧੁੰਦ ਵੀ ਵੱਧਦੀ ਆ ਤੇ ਇਹਦੇ ਨਾਲ ਬਾਰਿਸ਼ ਨਾਲ ਨਮੀ ਵਧਣੀ ਆ ਤੋ ਇਸ ਕਰਕੇ ਇਹਦੇ ਨਾਲ ਧੁੰਦ ਹੋਰ ਵੱਧ ਸਕਦੀ ਆ ਹਾਂ ਜਿਹੜਾ ਪੋਲੀੂਸ਼ਨ ਦਾ ਹੱਦਾਰ ਵੱਧ ਰਿਹਾ ਸੀ ਉਹ ਥੱਲੇ ਡਾਊਨ ਆਏਗਾ ਵਾਤਾਵਰਨ ਮੈਂ ਜਿਵੇਂ ਪਹਿਲਾਂ ਕਿਹਾ ਵਾਤਾਵਰਨ ਇਹਦੇ ਨਸਾਪ ਹੋਏਗਾ ਪਰ ਕਿਹੜੀ ਫਸਲ ਇਹ ਲਾਏ ਵਾਤਾਵਰਨ ਦੇ ਨਹੀਂ ਕੋਈ ਸਾਰੀਆਂ ਫਸਲਾਂ ਲਈ ਹਾਲਦੀ ਕੜੀ ਕਿ ਸਬਜ਼ੀਆਂ ਨੂੰ ਹੀ ਜ਼ਿਆਦਾ ਮੀਂਹ ਜਿਹੜਾ ਨੁਕਸਾਨ ਕਰਦਾ ਹੁੰਦਾ ਇਹ ਬਾਕੀ ਕਣਕ ਵਾਸਤੇ ਇਹ ਨਹੀਂ ਦੀ ਕਣਕ ਹੈ ਅੰਨੇ ਵਾਸਤੇ ਹਾਂ ਆਲੂ ਵਾਸਤੇ ਵੀ ਜੇ ਜ਼ਿਆਦਾ ਪੈਂਦਾ ਤਾਂ ਆਲੂ ਵਾਸਤੇ ਵੀ ਨੁਕਸਾਨਦੇ ਆ ਸੋ ਇਹ ਕਣਕ ਅੰਨੇ ਵਾਸਤੇ ਕਿਉਂਕਿ ਰੂਟੀਨ ਜਿਹੜੀਆਂ ਹੁਣ ਫਸਲਾਂ ਹੈਗੀਆਂ ਨੇ यहाँ वास्तो हजुरलाई है